ਦੇਖੋ, ਪੰਜਾਬ ਬਾਰੇ ਗੱਲ ਕਰਾਂਗੇ ਆਪਾਂ। ਸਵਾ ਸਾਲ ਪਹਿਲਾਂ ਜਿਹੜਾ ਇੱਕ ਬੰਦਾ ਅੱਤਵਾਦੀ ਤੇ ਵੱਖਵਾਦੀ ਸੀ, ਅੱਜ ਉਹ ਪੰਜਾਬ ਦੇ ਅੰਦਰ ਸਭ ਤੋਂ ਵੱਡੀ ਲੀਡ ਤੇ ਉਹ ਬੰਦਾ ਜਿੱਤ ਰਿਹਾ। ਅੱਜ ਭਗਵੰਤ ਮਾਨ ਨੂੰ ਤੇ ਸੈਂਟਰ ਗਵਰਨਮੈਂਟ ਨੂੰ ਇੱਕ ਸਵਾਲ ਹੈ ਕਿ ਤੁਹਾਡੀ ਜਿਹੜੀ ਸੋਚ ਹੈ ਤੇ ਤੁਹਾਡਾ ਅੱਗੇ ਪ੍ਰਸ਼ਾਸਨ ਹੈ, ਕੀ ਆਹ ਤੁਹਾਨੂੰ ਅਕਲ ਹੈ? ਤੁਹਾਨੂੰ ਪਤਾ ਹੀ ਨਹੀਂ ਸੀ ਕਿ ਅੱਤਵਾਦੀ ਤੇ ਵੱਖਵਾਦੀ ਕੌਣ ਹੁੰਦਾ ਹੈ। ਤੁਸੀਂ ਇੱਕ ਇਨੋਸੈਂਟ ਬੰਦੇ ਨੂੰ ਸਵਾ ਸਾਲ ਤੋਂ ਜੇਲ੍ਹ 'ਚ ਰੱਖਿਆ ਹੈ। ਤੁਹਾਡੇ ਅੱਠ ਦਸ ਬੰਦਿਆਂ ਦੇ ਕਹਿਣ ਤੇ ਉਹ ਬੰਦਾ ਅੱਤਵਾਦੀ ਤੇ ਵੱਖਵਾਦੀ ਸੀ, ਅੱਜ ਦੁਨੀਆ ਤੈਨੂੰ ਸਾਰਿਆਂ ਨਾਲੋਂ ਵੱਧ ਪਸੰਦ ਕਰਦੀ ਹੈ। ਹੁਣ ਮੇਰੇ ਦੇਖਣ 'ਚ C M ਨੂੰ ਰਿਜ਼ਾਈਨ ਦੇ ਦੇਣਾ ਚਾਹੀਦਾ। ਉਸਨੇ ਸਵਾ ਸਾਲ ਦਸ ਬੰਦੇ ਵਿਦਆਊਟ ਰੀਜ਼ਨ ਉਸ ਬੰਦੇ ਨੇ ਅੰਦਰ ਰੱਖੇ ਨੇ, ਕੋਈ ਉਹਨਾਂ ਤੇ ਐਫ ਆਈ ਆਰ ਨਹੀਂ। ਤੇਰੀ ਇੰਨੀ ਤੇਰੀ ਮੈਂ ਕਹੂੰਗਾ Dictatorship ਹੈ, ਕੋਈ ਸ਼ਰਮ ਵਾਲੀ ਗੱਲ ਹੈ, ਔਰ ਰਿਜ਼ਾਈਨ ਦੇ ਦੇਣਾ ਚਾਹੀਦਾ ਕਿਉਂਕਿ ਤੂੰ ਕਾਬਲ ਨਹੀਂ। ਤੇਰੇ 'ਚ ਉਹੀ ਗੁਣ ਨੇ ਜੋ ਅਕਾਲੀ ਦਲ 'ਚ ਸੀ। ਅਕਾਲੀ ਦਲ ਨੇ ਵੀ ਆਪਦਿਆਂ ਤੇ ਡਾਂਗਾਂ ਮਾਰੀਆਂ, ਗੋਲੀਆਂ ਚਲਾਈਆਂ, ਤੂੰ ਵੀ ਆਪਦਿਆਂ ਨੂੰ ਕੁੱਟਿਆ ਤੇ ਗੋਲੀਆਂ ਚਲਾਈਆਂ। ਤੂੰ ਪਿਛਲੇ ਸਾਲ ਹਰੀਕੇ ਹੈਡ ਤੇ ਉਹ ਬੰਦੇ ਕੁੱਟੇ, ਤੂੰ ਉਹਨਾਂ ਦੇ ਵਹੀਕਲ ਤੋੜੇ। ਯਾਰ ਦੱਸ, ਕਿਤੇ ਵਹੀਕਲ ਵਹੀਕਲ ਵੀ ਕੋਈ ਜੁਰਮ ਕਰਦਾ ਹੁੰਦਾ? ਤੂੰ Dictatorship ਚਲਾਈ, ਨਿੱਕੇ ਨਿੱਕੇ ਬੱਚੇ ਤੂੰ ਜੇਲ੍ਹਾਂ 'ਚ ਭੇਜੇ। ਉਹ ਮੈਨੂੰ ਪਤਾ ਕਿਵੇਂ ਰੋਂਦੇ ਹੁੰਦੇ ਸੀ ਘਰ ਦੇ ਉਹਨਾਂ ਦੇ ਆ ਕੇ। ਮੈਂ ਅੱਗੇ ਵੀ ਕਹਿ ਕੇ ਹਟਿਆ, ਇੱਕ ਗਰੀਬ ਬੰਦੇ ਦੇ ਲਈ ਮੋਟਰਸਾਈਕਲ ਵੀ ਕਿਸ਼ਤਾਂ ਤੇ ਲੈਂਦਾ ਉਹ, ਤੇ ਤੂੰ ਤੋੜ ਕੇ ਉਹਨਾਂ ਨੂੰ ਬੜਾ ਖੁਸ਼ ਹੁੰਦਾ ਸੀ। ਤੇਰੇ ਲਫ਼ਜ਼ ਸੀ ਕਿ ਅਲਗਾਵਾਦੀ ਬੰਦੇ ਨੇ, ਤੇ ਅੱਜ ਅਲਗਾਵਾਦੀ ਬੰਦਿਆਂ ਨੂੰ ਇੱਥੋਂ ਦੇ ਲੋਕਾਂ ਨੇ ਦੋ ਸੀਟਾਂ ਤੇ, ਜਿਨ੍ਹਾਂ ਦੇ ਮਗਰ ਕੋਈ ਪੋਲੀਟੀਕਲ ਬੈਕਗ੍ਰਾਉਂਡ ਨਹੀਂ, ਕੋਈ ਇਹਨਾਂ ਮਗਰ ਦਿੱਲੀ ਦਾ ਲੀਡਰ ਨਹੀਂ, ਕੋਈ ਚੰਡੀਗੜ੍ਹ ਦਾ ਨਹੀਂ, ਕੋਈ ਨਚਾਰ ਨਹੀਂ ਨਾਲ, ਕੋਈ ਨਸ਼ਾ ਨਹੀਂ।
ਆਪ ਮੁਹਾਰਾ ਇਕੱਠ ਹੁੰਦਾ ਸੀ।
ਜਿਵੇਂ ਤੁਸੀਂ ਤਾਂ ਨਸ਼ੇ ਵਰਤਾਉਣੇ ਹੋ ਨਾ ਜੀ, ਸਾਡੇ ਕੋਲ ਤਾਂ ਕੁਝ ਵੀ ਨਹੀਂ ਸੀ। ਹਰ ਵੱਟ ਤੇ ਬੰਦਾ ਖਲੋਤਾ ਲੀਡਰ ਸੀ। ਤੁਸੀਂ ਕਹਿੰਦੇ ਹੋ ਇੱਕ ਇਲੈਕਸ਼ਨ ਦਸ ਜਾਂ ਵੀਹ ਕਰੋੜ ਲੈਂਦਾ ਹੈ, ਪਰ ਇਹ ਪਹਿਲੇ ਇਲੈਕਸ਼ਨ ਦੋ ਨੇ ਜਿੱਥੇ ਲੋਕ ਦੋ ਹਜ਼ਾਰ ਚਾਰ ਹਜ਼ਾਰ ਆਪ ਹੀ ਚੁੱਕੀ ਆਉਂਦੇ ਨੇ ਯਾਰ।
ਚੀਜ਼ ਵੱਖਰੀ ਵੇਖਣ ਵਾਸਤੇ ਮਿਲੀ, ਸ਼ਰਾਬਾਂ ਆਮ ਚੱਲਦੀਆਂ ਹੁੰਦੀਆਂ ਸੀ ਪਰ ਇਸ ਵੇਲੇ ਛਬੀਲਾਂ ਚੱਲੀਆਂ। ਇਹ ਚੀਜ਼ ਨੂੰ ਕਿਵੇਂ ਵੇਖਦੇ ਹੋ? ਸ਼ਰਾਬਾਂ ਦੀ ਥਾਂ ਛਬੀਲਾਂ ਚੱਲੀਆਂ।
ਦੇਖੋ, ਇਹ ਪੋਲੀਟੀਕਲ ਬੰਦਿਆਂ ਦੇ ਮੂੰਹ ਦੇ ਉੱਪਰ ਚਪੇੜ ਹੈ। ਜੇ ਇਹਨਾਂ ਨੂੰ ਸ਼ਰਮ ਹੋਵੇ ਨਾ ਤੇ ਗਾਂਹ ਤੋਂ ਇਹ ਗੱਲ ਕਰਨੀ ਹਟ ਜਾ। ਤੁਸੀਂ ਤੁਹਾਡਾ ਕਿਰਦਾਰ ਚਾਹੀਦਾ। ਜੇ ਤੁਹਾਡਾ ਕਿਰਦਾਰ ਸਹੀ ਹੋਵੇ ਤੇ ਪੰਜਾਬ ਦੇ ਅੰਦਰ ਨਸ਼ਾ ਕਿਉਂ ਆਵੇ ਯਾਰ? ਤੁਸੀਂ ਲੋਕਾਂ ਨੇ ਖੁਦ ਗੈਂਗਸਟਰ ਪੈਦਾ ਕੀਤੇ, ਤੁਸੀਂ ਇਲੈਕਸ਼ਨ ਜਿੱਤਣ ਲਈ ਬੂਥ ਕੈਪਚਰ ਕੀਤੀ ਕੀਤੇ, ਤੁਸੀਂ ਗੁੰਡੇ ਲੈ ਕੇ ਆਏ, ਗੋਲੀਆਂ ਚੱਲੀਆਂ। ਹੁਣ ਦੇਖੋ ਇੱਥੇ ਇੱਕ ਲੱਖ ਪਚਾਸੀ ਹਜ਼ਾਰ ਦੀ ਲੀਡ ਹੈ, ਪੰਜਾਬ ਦੇ ਉੱਪਰ ਸਭ ਤੋਂ ਵੱਡੀ ਲੀਡ। ਤੇ ਅੰਮ੍ਰਿਤਪਾਲ ਦਾ ਜਿਹੜਾ ਵੀ ਸਪੋਰਟਰ ਹੈ, ਕੋਈ ਬੰਦਾ ਵੀ ਕੋਈ ਵੈਪਨ ਨਹੀਂ ਲਿਆ ਰਿਹਾ, ਕੋਈ ਕਿਸੇ ਨਾਲ ਲੜ ਨਹੀਂ ਰਿਹਾ, ਬੜੇ ਉਤਸ਼ਾਹ ਦੇ ਨਾਲ ਖਲੋਤੇ ਨੇ, ਉਹ ਸੇਵਾ ਭਾਵਨਾ ਵਾਲੇ ਬੰਦੇ ਨੇ। ਹੁਣ ਦੱਸ ਗੁੰਡਾ ਕੌਣ ਹੈ ਯਾਰ?
ਡਰ ਤੇ ਖੌਫ ਕਾਹਦਾ ਸੀ? ਡਿਬਰੂਗੜ੍ਹ ਜੇਲ੍ਹਾਂ ਭਰ ਦਿੱਤੀਆਂ ਗਈਆਂ ਜੀ, ਇੱਧਰਲੇ ਪਾਸੇ ਪੰਜਾਬ ਦੀਆਂ ਜੇਲ੍ਹਾਂ ਦੇ ਅਜੇ ਵੀ ਕਈ ਨੌਜਵਾਨ ਆ ਜਿਨ੍ਹਾਂ ਦੀਆਂ ਜ਼ਮਾਨਤਾਂ ਨਹੀਂ ਹੋ ਰਹੀਆਂ।
ਐਕਚੁਅਲੀ ਦੱਸਾਂ ਗੱਲ ਕੀ ਹੈ, ਅਸੀਂ ਪੰਜਾਬ ਦੇ ਅੰਦਰ ਇੱਕ ਵੀ ਸਾਡਾ ਮੁੱਖ ਮੰਤਰੀ ਪੰਥਕ ਨਹੀਂ ਆਇਆ। ਇਹਨਾਂ ਨੂੰ ਇੱਕ ਚਿਹਰਿਆਂ ਤੋਂ ਡਰ ਸੀ, ਇਹ ਅੰਮ੍ਰਿਤਧਾਰੀ ਬੰਦੇ ਤੋਂ ਡਰਦੇ ਨੇ, ਇਹਨਾਂ ਦੇ ਅੰਦਰ ਖੌਫ ਹੈ। ਇਹ ਕਾਮਰੇਡ ਬੰਦੇ ਸੀ, ਇਹ ਬਾਨਵੇਂ ਦੇ ਬਾਨਵੇਂ ਮੈਕਸੀਮਮ ਕਾਮਰੇਡ ਲੋਕ ਨੇ। ਅਸੀਂ ਇਹਨਾਂ ਨੂੰ ਆਪਦਾ ਬਣਾ ਬੈਠੇ।